ਆ ਵੇਖੋ ਜੀ, ਮੈਂ ਕਰਦੀ ਪਈ ਆ ਪੱਧਰਾ ਇੱਕਦਮ ਐ ਚੱਪੀ ਨਾਲ ਲਈ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਦੇਖੋ, ਅਸੀਂ ਸਾਰੇ ਖਾ ਰਹੇ ਹਾਂ ਜੀ ਚਾਵਲ ਦਹੀਂ ਦੇ ਨਾਲ। ਨਮਕੀਨ ਚਾਵਲ ਬਣਾਏ ਆਪਾਂ ਅੱਜ, ਤੇ ਚਾਵਲ ਖਾ ਕੇ ਆਪਾਂ ਹੁਣ ਜਾਵਾਂਗੇ ਕੋਠੇ ਤੇ। ਇੱਕ ਬਹੁਤ ਹੀ ਜ਼ਰੂਰੀ ਆਪਾਂ ਕੰਮ ਕਰਨਾ ਆ ਤੇ ਅੱਜ ਹੀ ਉਹ ਕਰਨਾ ਆ, ਤੇ ਨਾਲੇ ਤੁਹਾਨੂੰ ਦਿਖਾਉਣੇ, ਫਿਰ ਤੁਸੀਂ ਦੇਖਿਓ ਅਸੀਂ ਕੀ ਕੰਮ ਕੀਤਾ। ਤੇ ਬਣੇ ਰਹੋ ਸਾਡੇ ਨਾਲ, ਵੇਖਦੇ ਰਹੋ ਵਲੌਗ ਸਾਡਾ। ਚਲੋ ਜੀ, ਹੁਣ ਆਪਾਂ ਸੀਮੈਂਟ ਚੱਕ ਕੇ ਉੱਪਰ ਲੈ ਕੇ ਜਾਣਾ ਹੈ। ਚੁੱਕੋ, ਸ਼ਾਬਾਸ਼। ਹਾਂ, ਸੁਰਖਾਬ ਲੈ ਕੇ ਆ ਰਿਹਾ ਰੇਤਾ। ਹੁਣ ਰੇਤਾ ਇੱਥੇ ਸਾਫ਼ ਜਗ੍ਹਾ ਤੇ ਸੁੱਟ ਲਈ।
ਇੱਥੇ ਕਿ ਸਾਫ਼ ਜਗ੍ਹਾ ਤੇ ਪਿਆ।
ਹਾਂ, ਇੱਥੇ ਮਿਸਤਰੀ ਜਿਹੜੇ ਆਏ ਨਹੀਂ ਸੀ ਸਾਡੇ ਘਰ ਤੇ ਉਹ ਸਮਾਨ ਆਪਣਾ ਛੱਡ ਗਏ ਸੀ, ਤੇ ਅਸੀਂ ਉਹ ਸਮਾਨ ਦਾ ਹੁਣ ਕੰਮ ਕਰਨ ਲੱਗੇ ਹਾਂ। ਆਹ ਵੇਖੋ ਜੀ, ਆਹ ਵਾਲੀ ਜਗ੍ਹਾ ਨਾ ਥੋੜ੍ਹੀ ਨੀਵੀਂ ਆ ਲੈਂਟਰ ਵਾਲੀ। ਇੱਥੇ ਆਪਾਂ ਰੇਤਾ ਤੇ ਸੀਮੈਂਟ ਘੋਲ ਕੇ ਇੱਥੇ ਪਾ ਦਾਂਗੇ, ਫਿਰ ਪਰਾਂ ਪਾਣੀ ਨਹੀਂ ਖਲੋਊਗਾ ਇੱਥੇ। ਜਿਸ ਤਰ੍ਹਾਂ ਉਹ ਦੇਖੋ ਖੜਾ ਹੋਇਆ ਪਾਣੀ, ਉਹ ਫਿਰ ਰੁਕੂਗਾ ਨਹੀਂ ਇੱਥੇ। ਸੁਰਖਾਬ ਭਰਿਆ ਰੇਤਾ, ਰੇਤਾ ਆਪਾਂ ਉੱਪਰ ਲੈ ਕੇ ਜਾਵਾਂਗੇ।
ਦਸ ਬਾਲਟੀਆਂ ਲੈ
ਟਾਈਗਰ ਵੀ ਦੌੜ ਲਾ ਕੇ ਉੱਪਰ ਆ ਗਿਆ। ਇੱਥੇ ਰੋੜੇ ਖਾਣੇ ਨੇ ਹੁਣ। ਸੰਗਲੀ ਵੀ ਲੈ ਆਇਆ ਦੀ, ਇਹਨੇ ਭੱਜ ਜਾਣਾ ਨਹੀਂ ਤੇ ਸੰਗਲੀ ਇਹਨੂੰ ਪਾ ਦਾਂਗੇ ਟਾਈਗਰ ਨੂੰ।
ਪਾਣੀ ਆਉਣਾ ਥੋੜਾ ਥੋੜਾ।
ਖੋਲ ਕੇ ਦੇਖਣ ਲੱਗੇ ਆ ਜੀ ਕੀ ਕੀ ਸਮਾਨ ਇਸ ਬੋਰੇ 'ਚ, ਕੀ ਕੀ ਲੈ ਕੇ ਆਏ ਸੀਗੇ ਮਿਸਤਰੀ। ਹੂੰ
ਬੰਨੇ ਬੜਾ
ਪੱਕ
ਮਿਸਤਰੀ ਸਮਾਨ ਛੱਡ ਕੇ ਵੇਖਦੇ ਕੀ ਆ। ਟੁੱਟਾ ਫੁੱਟਾ ਹਾਂ, ਟੁੱਟਾ ਫੁੱਟਾ ਤੇ ਨਹੀਂ ਛੱਡ ਗਿਆ?
ਦੇਖਦੇ ਆ ਇਹਦੇ ਵਿੱਚ ਕੀ ਆ।
ਆਏ ਨਹੀਂ ਵਾਪਸ ਲੈਣ।
ਨਹੀਂ ਨਹੀਂ, ਕੀ ਨਿਕਲਿਆ? ਆ ਚਪਟੀ ਆ।
ਕੀ ਲੋਹੇ ਦੀ ਏ।
ਹਾਂ ਹਾਂ, ਲੋਹੇ ਦੀ ਨਹੀਂ, ਉਹ ਵਾਲੀ ਆ ਐਲੂਮੀਨੀਅਮ ਦੀ।
ਆ ਲੱਕੜ, ਆ ਲੱਕੜੀ ਦੀ।
ਹਾਂ, ਇੱਧਰ ਗੋਲੂ ਵੀ ਇੱਕ ਲਈ ਆਉਣ ਡਿਆ ਰੇਤ ਬਰਾਬਰ।
ਗਰਮਾਲਾ ਆ ਟੁੱਟਾ ਹੋਇਆ ਸ਼ਾਇਦ।
ਆਹ ਗਰਮਾਲਾ ਹੈ ਵੀ ਆਪਣੇ। ਕੋਈ ਨਹੀਂ, ਕੋਈ ਨਾ। ਹੋਰ ਕੀ ਆ?
ਛੋਟਾ ਗਰਮਾਲਾ,
ਹਾਂ ਹਾਂ ਹਾਂ, ਹੋਰ
ਕਾਂਡੀ,
ਕਾਂਡੀ ਵੀ ਹੈਗੀ ਆ। ਸਮਾਨ ਤੇ ਸਾਰਾ ਹੀ ਆਪਣੇ ਕੋਲ ਅਵੇਲੇਬਲ ਆ ਜੀ, ਹਥੌੜਾ ਵੀ ਆ।
ਥੋੜਾ ਵੀ ਆ। ਪਾਣੀ ਦੇ ਚੱਲ ਅਸੀਂ ਇਹਦੇ ਨਾਲ ਕੰਮ ਕਰਦੇ ਹਾਂ, ਅਸੀਂ ਵੀ ਮਿਸਤਰੀ ਹਾਂ।
ਹਾਂ, ਸਹੀ ਹੈ।
ਕਿੰਨੀਆਂ ਹੋ ਗਈਆਂ ਵਾ? ਗਿਣੀਆਂ ਵਾ?
ਜਿਹੜੀਆਂ ਨਹੀਂ ਆ।
ਕਾਊਂਟ ਕਰਨੀਆਂ ਸੀ ਨਾ। ਚਾਰ ਹੋ ਗਈਆਂ ਹੋਣੀਆਂ, ਚਾਰ ਹੋ ਗਈਆਂ ਹੋਣਗੀਆਂ।
ਹਾਂਜੀ।
ਹੂੰ।
ਇਹ ਲੱਗ ਪਿਆ ਟੱਕ ਲਾਉਣ, ਆ ਵੇਖੋ। ਤੇ ਇਸ ਤਰ੍ਹਾਂ ਆਪਾਂ ਸਾਰੇ ਟੱਕ ਲਾ ਦਾਂਗੇ, ਇਹਨਾਂ ਨਾਲ ਜ਼ਿਆਦੀ ਪਕੜ ਬਣ ਜੂਗੀ ਟੱਕ ਲਾਵਾਂਗੇ ਤੇ। ਦਸ ਬਾਲਟੀਆਂ ਹੋ ਗਈਆਂ?
ਪਤਾ ਨਹੀਂ ਚਲਾਉਣੀ ਆ। ਵੇਖੋ, ਬੜੀ ਰੇਤਾ।
ਨਹੀਂ, ਦਸ ਬਾਲਟੀਆਂ ਹੋਈਆਂ।
ਦਸ ਦਸ ਦਾ ਨਹੀਂ।
ਦਸ ਬਾਲਟੀਆਂ ਪੂਰੀਆਂ ਕਰੋ ਫੇਰ।
ਹਾਂ ਤੁਹਾਡੇ ਆ।
ਆ ਵੇਖੋ ਯਾਰ, ਹੁਣ ਕੰਮ ਕਰਦੇ ਸ਼ੁਰੂ। ਕਿੰਨਾ ਕਰਤਾ, ਕੀ ਟੱਕ ਜੇ ਲਾਈ ਜਾਂਦੇ, ਸਮਝ ਕੁਛ ਹੋ ਨਹੀਂ ਰਿਹਾ। ਪਰ ਬਾਬਾ ਕਹਿੰਦੇ ਮੈਂ ਫੁੱਲ ਮਿਸਤਰੀ ਆ ਤੇ ਪੂਰਾ ਕਰਕੇ ਹੀ ਛੱਡੂੰਗਾ। ਹਾਂ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਪੁੱਤ ਜਦੋਂ ਬਣ ਗਿਆ ਉਦੋਂ ਹੀ ਪਤਾ ਲੱਗਣਾ ਤੈਨੂੰ।
ਅੱਛਾ, ਉਦੋਂ ਪਤਾ ਲੱਗਣਾ, ਉਦੋਂ ਵੇਖਾਂਗੇ ਫਿਰ। ਮੈਂ ਤੁਸੀਂ
ਮੈਂ ਆਪਣਾ ਜੰਮਿਆ ਉਹ ਲਾਉਣ ਦੀ।
ਅੱਛਾ, ਆਪਣਾ ਲਾਈ ਜਾਓ ਫਿਰ, ਵੇਖਦੇ ਲੱਥਣਾ ਕਿ ਨਹੀਂ। ਮੈਨੂੰ ਨਹੀਂ ਲੱਗਦਾ ਇਹ ਲੱਥੂਗਾ ਵੈਸੇ।
ਟੱਕ ਤਾਂ ਕਰਕੇ ਲਾਉਣ ਡਏ ਆ ਵੀ ਇੱਥੇ ਜਿਹੜਾ ਸੀਮੈਂਟ ਪਾਇਆ ਵਾ ਉਹ ਥੱਲੇ ਤੱਕ ਜੰਮ ਜਾਵੇ, ਫਿਰ ਉਖੜੇ ਨਾ।
ਹੂੰ
ਜ਼ਿਆਦਾਤਰ ਇਹ ਹੁੰਦਾ ਕਿ ਉਖੜ ਜਾਂਦਾ ਵਾ ਸੀਮੈਂਟ, ਤੇ ਇਸ ਕਰਕੇ ਟੱਕ ਲਾ ਰਹੇ ਆ।
ਅੱਛਾ ਅੱਛਾ,
ਇਹ ਨਾ ਪਾਣੀ ਦੇ ਨਾਲ ਹੀ ਪਣਾ ਉਤਰਨਾ ਹੈ। ਪਾਣੀ ਤੋਂ ਜਿਹੜਾ ਨਾ ਇਹ ਸਾਫ਼ ਵੀ ਨਹੀਂ ਹੁੰਦਾ, ਥੱਲੇ ਜੰਮਿਆ ਪਿਆ ਪਣਾ। ਇਸ ਕਰਕੇ ਪਾਣੀ ਪਾ ਕੇ ਪਹਿਲਾਂ ਆਪਾਂ ਬਰੱਸ਼ ਮਾਰਦੇ ਪਏ ਹਾਂ ਤਾਂ ਕਿ ਸਾਫ਼ ਹੋ ਜੇ। ਫਿਰ ਇਹਦੇ ਉੱਪਰ ਨਾ ਸੀਮੈਂਟ ਦਾ ਘੋਲ ਬਣਾ ਕੇ ਪਾ ਦੇਣਾ ਆਪਾਂ, ਠੀਕ ਹੈ ਜੀ। ਫਿਰ ਉੱਪਰ ਬਾਅਦ ਵਿੱਚ ਇਹਦੇ ਰੇਤਾ ਔਰ ਸੀਮੈਂਟ ਦਾ ਪੂਰਾ ਲੇਪ ਕਰ ਦਾਂਗੇ, ਪੂਰੀ ਚੰਗੀ ਤਰ੍ਹਾਂ ਪਲਸਤਰ ਜਿਹਾ ਕਰ ਦਾਂਗੇ, ਜਿਹਦੇ ਨਾਲ ਕਿ ਪਾਣੀ ਇੱਥੇ ਨਹੀਂ ਰੁਕੂਗਾ। ਠੀਕ ਆ, ਪਾਓ ਪਾਓ ਪਾਣੀ।
ਮੇਰੇ ਕੋਲ ਨਾ ਜ਼ੋਰ ਦੀ ਵੱਜਣ ਨਹੀਂ ਡਿਆ, ਰਗੜਿਆ ਨਹੀਂ ਸੀ ਜਾਣ ਡਿਆ ਆਪਣਾ ਜਿਹਾ। ਤੇ ਹੁਣ ਇਹ ਲੱਗੇ ਆ, ਆਹ ਵੇਖੋ, ਜ਼ੋਰ ਦੀ ਰਗੜਦੇ ਪਏ ਆ ਤੇ ਵਧੀਆ ਲੱਗਦਾ ਪਿਆ, ਵਧੀਆ ਤਰ੍ਹਾਂ ਇੱਕਦਮ ਐ ਵਧੀਆ ਸਾਫ਼ ਹੁੰਦਾ ਪਿਆ ਵਾ। ਆਹ ਵੇਖੋ, ਨਿੱਕਾ ਸ਼ੈਤਾਨੀਆਂ ਕਰਨ ਲੱਗਾ।
ਕਰ ਲਿਆ ਆ ਕੇ ਇੱਥੇ ਖਲਾਉਣਾ
ਓਏ ਥੱਲੇ ਆ ਜਾ।
ਚੱਲ
ਕਹਿੰਦਾ ਐਂਗਲ ਤੇ, ਐਂਗਲ ਤੇ ਖਲਾਉਣਾ ਹੈ। ਨਾ ਨਹੀਂ ਲੱਗਾ
ਐਂਗਲ ਤੇ, ਐਂਗਲ ਤੇ ਇਹਨੇ ਸਵਾਹ
ਲੱਗਣਾ ਬਈ ਭਰਾਵਾ। ਹਾਂ,
ਥੱਕ ਗਏ।
ਚੁੱਕਣ ਲਈ ਟੈਗਾ ਨਾ ਬੁਲਾਇਆ। ਖਬਰ ਬੜੀ ਹੋਣੀ ਫਿਰ ਟੀਵੀ ਤੇ।
ਹੁਣ ਲੱਗੇ ਬੋਰੀ ਖੋਲਣ।
ਛੋਟੇ ਬੱਚੇ ਆ, ਛੋਟੇ ਬੱਚੇ ਨਹੀਂ, ਛੋਟੇ ਵਾਲੇ ਬੱਚੇ, ਨਿੱਕੇ ਬੱਚੇ।
ਅੱਜ ਮਿਸਤਰੀਆਂ ਵਾਂਗੂ ਬੋਰੀ ਖੋਲਣੀ ਆਪਾਂ, ਇਹ ਵੀ ਕਾਂਡੀ ਨਾਲ ਖੋਲ ਦਿੰਦੇ।
ਉਹ ਕਾਂਡੀ ਨਾ ਖੋਲਣ ਦੀ ਪੂਰਾ ਮਿਸਤਰੀ ਬਣਨਾ। ਕਾਂਡੀ ਕੀ ਹੋਣੀ ਫਿਰ ਖੋਲਦਾ ਦੀਏ ਤੇ ਤੈਨੂੰ।
ਲਓ ਜੀ, ਖੋਲਤੀ।
ਤੇਰਾ ਜ਼ਰੂਰ ਖੋਲੂਗਾ, ਤੇਰਾ ਵੀ ਛੇਤੀ ਖੋਲੂਗਾ।
ਦੇਖਿਆ, ਇਹ ਸਾਰੇ ਕੰਮ ਕਰ ਲੈਂਦੇ ਆ।
ਤੇਰਾ ਖੁੱਲਣਾ ਹੀ ਨਹੀਂ ਹੈ।
ਅਸੀਂ ਨਾ ਚਾਰ ਇੱਕ ਦਾ ਬਣਾਉਣਾ ਆ, ਚਾਰ ਬਾਲਟੀਆਂ ਰੇਤਾਂ ਦੀਆਂ ਤੇ ਇੱਕ ਬਾਲਟੀ ਸੀਮੈਂਟ ਦੀ। ਇਹ ਸਹੀ ਬਣਾਇਆ? ਕਮੈਂਟ ਕਰਕੇ ਜ਼ਰੂਰ ਦੱਸਿਓ। ਸੀਮੈਂਟ ਦਾ ਜਿਹੜਾ ਘੋਲ ਆ ਤੇ ਰੇਤਾ ਦਾ ਰੇਸ਼ੋ ਇੰਨੀ ਰੱਖੀ ਆ, ਚਾਰ ਇੱਕ ਦੀ, ਇੱਕ ਬਾਲਟੀ ਸੀਮੈਂਟ ਦੀ ਤੇ ਚਾਰ ਬਾਲਟੀਆਂ ਰੇਤਾ ਦੀਆਂ।
ਹੁਣ ਲੱਗੇ ਆ ਸੀਮਟ ਪਾਉਣ।
ਹੋਰ ਹੀ ਤਰ੍ਹਾਂ ਨਾ ਨਾ ਸਰਕਾਰ।
ਮੈਂ ਬਾਲਟੀ ਉਹਦੇ ਲਾਗੇ ਲੈ ਚੱਲਿਆ ਵਾਂ, ਉੱਥੇ ਜਾ ਕੇ ਫਿਰ ਆਪਾਂ ਪਾ ਲੈਂਦੇ ਪਾਣੀ, ਦੂਰ ਆ। ਚੱਲ ਉੱਧਰ ਚੱਲ ਪਾ।
ਪਾ ਦੇ, ਪਾ ਦੇ ਜਲਦੀ।
ਥੱਲੇ ਕਰਕੇ ਪਾ ਲਾ। ਹਾਂ,
ਆਰਾਮ ਨਾਲ ਪਾ। ਹੁਣ ਸੀਮਟ ਵਿੱਚ ਇਹ ਪਾਣੀ ਪਾਉਂਦੇ ਪਏ ਆ ਤੇ ਇਹਨੂੰ ਘੋਲ ਕੇ ਹੋ ਜੇ।
ਚਲੋ ਪਾਣੀ
ਇੱਕ ਕਾਂਡੀ ਥੋੜੀ ਹੋਰ ਪਾਉਣੀ ਪੈਣੀ, ਲੱਗਦਾ ਥੋੜਾ ਪਤਲਾ ਹੋ ਗਿਆ, ਕਿਉਂਕਿ ਥੱਲੇ ਪਾਵਾਂਗੇ ਤੇ ਇਹਦੀ ਪਕਾਈ ਜ਼ਿਆਦਾ ਹੋਊਗੀ। ਪਹਿਲਾਂ ਜ਼ਰੂਰ ਪਾਉਣਾ ਇਸ ਤਰ੍ਹਾਂ, ਅਕਸਰ ਹੀ ਪਲਸਤਰ ਕਰਨ ਤੋਂ ਪਹਿਲਾਂ ਪਾਉਂਦੇ ਆ।
ਗਈ ਕੀਮਤ ਜਲਦੀ
ਲੱਗ ਪਏ ਆਪਣਾ ਪਾਉਣਾ ਵੇਖੋ, ਤੇ ਐਂ ਵਧੀਆ ਢੰਗ ਨਾਲ ਪਾ ਕੇ ਆਪਾਂ ਖਿਲਾਰ ਕੇ ਤੇ ਫੇਰ ਉੱਪਰ ਪਾਵਾਂਗੇ। ਚਾਰ ਬਾਲਟੀਆਂ ਰੇਤਾ ਲੈ ਲਈ ਆਪਾਂ, ਆ ਵੇਖੋ, ਤੇ ਇੱਕ ਬਾਲਟੀ ਸੀਮਟ ਦੀ ਪਊਗੀ ਵਿੱਚ।
ਚਾਰ ਬਾਲਟੀ
ਭਰ ਗਈ ਆ ਜੀ ਬਾਲਟੀ ਸੀਮਟ ਦੀ, ਤੇ ਹੁਣ ਆਪਾਂ ਪਾਵਾਂਗੇ ਰੇਤਾ ਵਿੱਚ।
ਪਤਾ ਨਾ ਕਿਉਂ ਗੰਦੀਆਂ ਚੀਜ਼ਾਂ ਨਹੀਂ ਬਸ।
ਫਿਲਹਾਲ
ਹੁਣ ਲੱਗੇ ਆ ਇਹ ਸੀਮਟ ਤੇ ਰੇਤਾ ਮਿਲਾਉਣ ਕਹੀ ਨਾਲ।
ਜਿੱਥੇ ਵਿਆਹ ਹੁੰਦਾ ਨਾ, ਉੱਥੋਂ ਇੱਧਰ ਨੂੰ ਕਰਨਾ, ਫੇਰ ਉੱਥੇ ਲਿਆਉਣਾ ਤੇ ਫੇਰ ਉਸੇ ਜਗ੍ਹਾ ਤੇ ਕਰ ਦੇਣਾ।
ਚਲੋ ਇਹਦੀਆਂ ਗੱਲਾਂ ਸੁਣ ਲਓ।
ਹਾਂ,
ਕਹਿੰਦਾ ਜਗ੍ਹਾ ਚੇਂਜ ਕਰੀ ਜਾਣੀ, ਉੱਧਰ ਪਿਆ ਤੇ ਉੱਧਰ ਕਰ ਦੇਣਾ, ਤੇ ਉੱਧਰ ਪਿਆ ਤੇ ਉੱਧਰ ਕਰ ਦੇਣਾ, ਮਿਕਸ ਹੋ ਜਾਣਾ।
ਲਾਣਾ ਫਿਰ ਲਿਆਉਣਾ ਉੱਥੇ ਹੀ ਆ ਜਿੱਥੇ ਰੱਖਿਆ ਸੀ।
ਅੱਛਾ ਜੀ, ਠੀਕ ਆ।
ਆਪ ਤੂੰ ਕਰ,
ਸਹੀ ਜਗ੍ਹਾ ਤੇ ਕਰ ਦੂੰ।
ਖਾਬ ਤੂੰ ਕਰ ਹੁਣ। ਲਓ ਜੀ, ਖਾਬ ਨੇ ਕਰਤਾ ਮਿਕਸ ਤੀਸਰੀ ਵਾਰੀ।
ਮੈਂ ਧੋ ਕੇ ਲਿਆਉਣਾ।
ਤਿੰਨ ਵਾਰੀ ਮਿਕਸ ਕਰਤਾ ਵਾ ਤੇ ਇੱਕਦਮ ਵਧੀਆ ਮਿਕਸ ਹੋ ਗਿਆ ਵਾ, ਰੇਤਾ ਤੇ ਸੀਮਟ ਮਿਕਸ ਹੋ ਗਈ ਆ। ਤੇ ਹੁਣ ਆਪਾਂ ਪਾਣੀ ਪਾਵਾਂਗੇ ਆਲੇ ਦੁਆਲੇ। ਹਾਂ ਖਾਬ ਸਾਰੇ ਕਰਦੇ।
ਆ ਜਾਊਗੀ।
ਹੋਰ ਬਸ ਸੁੱਕਾ ਲੈਣਾ ਹੁੰਦਾ।
ਨਿੱਕਾ ਆਂਦਾ ਇਹਦੇ ਪੂਰੇ ਮਿਸਤਰੀ ਲੱਗਣ ਦੇ।
ਹਾਂ, ਪਾਪਾ ਨੇ ਪਾਣੀ ਰੋੜ ਕੇ ਲੈਣਾ ਵਾ।
ਤੇ ਹੁਣ ਬਸ ਬਣ ਹੀ ਗਿਆ ਵਾ, ਮਿਕਸ ਹੀ ਆ। ਸੁਰਖਾ ਕਰਦੇ ਮਿਕਸ ਹੋਈਦਾ, ਸੁੱਕਾ ਨਾ ਰਵੇ, ਗਿੱਲਾ ਜਿਹਾ ਹੋ ਜਾਏ। ਚਲੋ ਜੀ, ਹੁਣ ਆਪਾਂ ਇੱਧਰ ਪਾਵਾਂਗੇ। ਹੁਣ ਲੱਗੇ ਬਾਲਟੀ 'ਚ ਪਾਉਣ, ਫਿਰ ਆਪਾਂ ਆਹ ਵਾਲੀ ਜਗ੍ਹਾ ਤੇ ਪਾਵਾਂਗੇ।
ਹੋਰ ਲੱਗਿਆ
ਇਹਨੂੰ ਬੰਦ ਹੀ ਕਰ ਦੋ, ਐਵੇਂ ਮਿਸਤਰੀਆਂ ਨੇ ਨਾ ਵਿੱਚ ਜਗ੍ਹਾ ਰੱਖਤੀ, ਪਾਣੀ ਇੱਧਰ ਉੱਧਰ ਜਾਂਦਾ ਸੀ। ਤੇ ਹੁਣ ਇਹਨੂੰ ਮੈਂ ਕਿਹਾ ਵੀ ਬੰਦ ਹੀ ਕਰ ਦੋ, ਚੌਰਸ ਬਣਾ ਦਿਓ ਇੱਦਾਂ, ਉਹਦੇ ਬਰਾਬਰ ਦਾ ਬਣਾ ਦਿਓ ਨਾ ਚੌਰਸ।
ਕੀ ਜਾਓ ਬਾਈ ਹੁਣ ਤਾਂ।
ਮਸਾਲਾ ਇਹ ਇੱਥੇ ਪਾ ਦੇ।
ਪਾਈ ਜਾ ਨੀਲਾ ਸਾਰੇ, ਕੋਈ ਨਹੀਂ ਬਾਅਦਾਂ ਫਿਰ ਆਪਾਂ ਐ ਵਧੀਆ ਸੈੱਟ ਕਰ ਦੇਣਾ ਵਾ।
ਏਦਾਂ ਸੁੱਟੀ ਜਾ। ਨਹੀਂ ਫੜਾ ਆਹ ਬਣਾ
ਅੱਧੀ ਅੱਧੀ ਬਾਲਟੀ ਲਈ ਆਓ,
ਇਹ ਚੁੱਕਿਆ ਜਾਣਾ ਇੱਥੇ ਤੇ ਹੈਗਾ। ਥੱਲੇ ਲਿਆਉਣਾ।
ਆਪੇ ਤੇ ਕਹਿਣ ਡਿਆ ਭਾਰਾ ਵਾ।
ਉਹ ਮਾਰਿਆ ਤਾਂ ਨਹੀਂ ਜੋਰ ਨਹੀਂ ਹੈਗਾ।
ਓਏ
ਬੱਚੀ
ਆ ਵੇਖੋ, ਇਹ ਲੱਗ ਪਏ ਆ ਸਾਰੇ ਪਾਉਣ ਤੇ ਇਹਨਾਂ ਨੇ ਸਾਰੇ ਇਦਾਂ ਖਿਲਾਰ ਕੇ ਨਾ ਫਿਰ ਫਿਰ ਚਪਟੀ ਨਾਲ ਐਂ ਪੱਧਰਾ ਕਰ ਦੇਣਗੇ ਸਾਰੀ ਜਗ੍ਹਾ ਤੇ, ਲੈਂਟਰ ਨਾਲ ਮਿਲਾ ਦੇਣਗੇ ਐ ਇੱਕਦਮ ਇੱਧਰ। ਇੱਥੇ ਫਿਰ ਪਾਣੀ ਨਹੀਂ ਖਲੋਇਆ ਕਰੂਗਾ। ਬਹੁਤ ਜ਼ਿਆਦਾ ਪਾਣੀ ਖਲੋਂਦਾ ਸੀ, ਰੋਜ਼ ਹੀ ਸਾਨੂੰ ਕੱਢਣਾ ਪੈਂਦਾ ਹੁੰਦਾ ਸੀ। ਟੈਂਕੀ ਭਰਨੀ ਤੇ ਇੱਥੇ ਸਾਰਾ ਖਲੋ ਜਾਣਾ ਤੇ ਵਾਈਪਰ ਨਾਲ ਰੋਜ਼ ਹੀ ਸਾਨੂੰ ਕੱਢਣਾ ਪੈਣਾ। ਤੇ ਹੁਣ ਇਹ ਅਸੀਂ ਫਿਰ ਸੋਚਿਆ ਕਿ ਐਰਕਾਂ ਇਹਦਾ ਪੱਕਾ ਹੀ ਕੰਮ ਕਰ ਦਈਏ, ਪਾਣੀ ਖਲੋਵੇ ਨਾ। ਇੱਦਾਂ ਸਾਰੇ ਫੈਲਾ ਕੇ ਨਾ ਫਿਰ ਆਪਾਂ ਚਪਟੀ ਨਾਲ ਲੈਂਟਰ ਦੇ ਨਾਲ ਬਿਲਕੁਲ ਮਿਲਾ ਦੇਣਾ।
ਵੀ ਜੋਰ ਨਹੀਂ
ਆਹ ਵੇਖੋ, ਹੁਣ ਚਪਟੀ ਨਾਲ ਫੈਲਾਉਂਦੇ ਪਏ ਆ ਸਾਰੇ।
ਤੁਹਾਡੇ ਕੰਨ
ਇੱਦਾਂ ਆਪਾਂ ਸਾਰੇ ਫੈਲਾ ਦੇਣਾ ਵਾ ਤੇ ਇੱਕਦਮ ਲੈਵਲ ਜਿਹਾ ਬਣਾ ਦੇਣਾ ਵਾ ਤੇ ਐਂ ਵਧੀਆ ਕਰ ਦੇਣਾ। ਉਹ ਲੈਂਟਰ ਨਾਲ ਬਿਲਕੁਲ ਮਿਕਸ ਕਰ ਦੇਣਾ ਵਾ ਕਿ ਕਿਤੇ ਉਹ ਉੱਚਾ ਨਾ ਰਵੇ, ਨੀਵਾਂ ਨਾ ਰਵੇ, ਐ ਇੱਕਦਮ ਪੱਧਰਾ ਕਰ ਦੇਣਾ ਵਾ। ਬੋਲਣਾ ਨਹੀਂ ਕੁਝ।
ਕੰਮ ਕਰਦੇ ਪਿਆਸ ਬਹੁਤ ਲੱਗ ਗਈ ਸੀ, ਥੱਕ ਗਏ, ਪਾਣੀ ਪੀਤਾ ਹੁਣ।
ਨਹੀਂ, ਇਹ ਕਹੋ ਨਾ, ਪਾਣੀ ਪੀਂਦੇ ਐਂ ਲੱਗਦਾ ਵੀ ਜੰਨਤ ਦਾ ਅਹਿਸਾਸ ਹੋ ਜਾਂਦਾ ਤੁਹਾਨੂੰ ਹੈ ਵੀ ਜੰਨਤ ਹੈਗੀ ਆ।
ਆਹ ਕੰਮ ਕਰਦੇ ਪਾਣੀ ਪੀਓ।
ਹਾਂ, ਤੇ ਆਪਾਂ ਤੇ ਆਹ ਕਰੀ ਜਾਂਦੇ ਆ ਤੇ ਉਹ ਕਿੱਥੋਂ ਕਰਨੀ ਆ?
ਆਹ ਵੇਖੋ, ਹੁਣ ਗਰਮਾਲੇ ਨਾਲ ਕਰਦੇ ਪਏ ਆ, ਚਪਟੀ ਨਾਲ ਤੇ ਖਿਲਾਰ ਲਿਆ ਇੱਧਰੋਂ ਵੀ, ਇੱਧਰ ਵੀ ਪੈ ਗਿਆ। ਆ ਵੇਖੋ, ਇੱਧਰ ਸਾਰਾ ਚਪਟੀ ਨਾਲ ਕਰ ਲਿਆ ਪੱਧਰਾ ਤੇ ਹੁਣ ਆ ਗਰਮਾਲੇ ਨਾਲ ਡਏ ਇੱਧਰ ਦੂਸਰੀ ਸਾਈਡ ਵੱਲ ਵੀ ਫੈਲਾਉਂਦੇ ਪਏ ਆ ਸਾਰਾ।
ਨਾ ਕਰ ਤੂੰ ਜਮਾਈਆਂ ਹੱਥ ਤੇ ਜਮਾਉਣਾ ਹੀ
ਤੇ ਆ ਨਿੱਕਾ ਵੀ ਡਿਆ ਵਾ, ਕਹਿੰਦਾ ਮੈਨੂੰ ਵੀ ਜਾਚ ਸਿਖਾਓ।
ਆ ਮੈਂ ਨੀ।
ਓਏ
ਕੋਈ ਨਹੀਂ, ਪਾਉਂਦੇ ਇਹਨੂੰ ਕੰਮ ਤੇ।
ਥਾਪੜਨ ਡਿਆ ਵਾ ਤੂੰ, ਸਵਾਲਣਾ ਇਹਨੂੰ ਸੀਮਟ ਨੂੰ।
ਉਹ ਪਾਉਂਦੇ ਇਹਨੂੰ ਕੰਮ ਤੇ, ਹੁਣ ਇਹੋ ਹੀ ਕੰਮ ਕਰਾਵਾਂਗੇ।
ਇਹਨੂੰ ਮੋਨੇ ਨਾ ਬੰਦਾ ਤੂੰ ਪਹਿਲਾਂ ਲੱਗਾ।
ਤੇ ਤੁਸੀਂ ਮਿਸਤਰੀਆਂ ਦੀ ਫੈਮਿਲੀ ਚੋਂ, ਇਹ ਵਧੀਆ ਤੁਹਾਨੂੰ ਆਉਣਾ ਚਾਹੀਦਾ ਕੰਮ।
ਆਈ ਨਹੀਂ, ਆਈ ਨਹੀਂ, ਸਾਨੂੰ ਪਹਿਲਾਂ ਤੋਂ ਆਉਂਦਾ ਹੈ।
ਲੈ ਕੋਈ ਵੀ ਕੰਮ ਆ ਸਾਰੇ ਸਿੱਖਣੇ ਚਾਹੀਦੇ ਆ।
ਮੈਂ
ਆ ਵੇਖੋ ਜੀ, ਮੈਂ ਕਰਦੀ ਪਈ ਆ ਪੱਧਰਾ ਇੱਕਦਮ ਐ ਚਪਟੀ ਨਾਲ ਲਈ ਆ, ਚਪਟੀ ਲਈ ਆ ਤੇ ਚਪਟੀ ਨਾਲ ਕਰਦੀ ਪਈ ਆ। ਤੇਰਾ ਵੀ ਪਾ ਦੇ ਮੰਮਾ।
ਥੱਲਿਓਂ ਬਣਾ ਸ਼ੋਰਿਆ। ਚੱਲ ਬਸ ਕਰ ਹੁਣ, ਕਿੱਦਾਂ ਤੂੰ ਸੀਨ ਬਣਾਉਣੇ?
ਲਾਉਣਾ ਲੱਗੀ ਉਹ ਇਹਨੇ ਤੇ
ਕੁੱਤਿਆਂ ਨੂੰ ਚਾਅ ਹੁੰਦਾ ਸੀ ਨਵੇਂ ਨਵੇਂ ਸੀਮੇਂਟ ਤੇ ਪੈਰ ਲਾਉਣ ਦਾ।
ਵੇਖ ਲਓ, ਇਹ ਸਹੀ ਨਹੀਂ ਬਣਾਉਣ ਡਿਆ, ਹਿਲਾਈ ਜਾਂਦਾ ਕੈਮਰਾ ਕਿੰਨਾ।
ਆਵਾਜ਼ ਰਿਕਾਰਡ ਹੋਣ ਦੀ।
ਸਾਰਾ ਕੰਮ ਤੇ ਆ ਵੇਖੋ ਫਿਨਿਸ਼ ਹੋ ਗਿਆ ਵਾ, ਸਾਰਾ ਐ ਪੱਧਰਾ ਕਰਤਾ ਵਾ। ਆਹ ਵੇਖੋ, ਸਾਰੇ ਹੱਥ ਲਿਬੜੇ ਆ। ਸਾਰੇ ਜਾਣੇ ਕੰਮੀ ਲੱਗੇ ਸੀ ਤੇ ਸਾਰਿਆਂ ਨੇ ਨਾਲ ਹੈਲਪ ਕਰਾਈ ਆ ਤੇ ਸਾਰਿਆਂ ਦੀ ਹੈਲਪ ਨਾਲ ਸਾਰਾ ਕੰਪਲੀਟ ਹੋ ਚੁੱਕਾ। ਤੇ ਉਹ ਸੁਰਖਾਬ ਪਤਾ ਨਹੀਂ ਕੀ ਲਿਖਦਾ ਪਿਆ, ਮੈਨੂੰ ਤੇ ਲੱਗਣ ਡਿਆ ਟਾਈਗਰ ਦਾ ਨਾਮ ਲਿਖਣ ਡਿਆ ਵਾ।
ਟਾਈਗਰ ਦਾ ਪੂਰਾ ਸਾਥ ਆ ਕਰ ਬਣਾਉਣ
ਤੇ ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਤੇ ਮਿਲਦੇ ਹਾਂ ਕਿਸੇ ਹੋਰ ਵਲੌਗ ਵਿੱਚ। ਤੇ ਸਤਿ ਸ਼੍ਰੀ ਅਕਾਲ।
ਤੇ ਇਦਾਂ ਦੇ ਇਦਾਂ ਦੇ ਛੋਟੇ ਛੋਟੇ ਜਿਹੜੇ ਕੰਮ ਹੁੰਦੇ ਨਾ, ਆਪ ਹੀ ਕਰ ਲਿਆ ਕਰੋ ਘਰੇ। ਇਹਨਾਂ ਮਿਸਤਰੀਆਂ ਨੂੰ ਬੁਲਾਉਣ ਦੀ ਲੋੜ ਨਹੀਂ ਹੁੰਦੀ ਕੋਈ। ਛੋਟੇ ਛੋਟੇ ਕੰਮ ਆਪ ਕਰ ਲਿਆ ਕਰੋ, ਇੰਨੇ ਕੁ। ਕੋਈ ਇੰਨੇ ਖਾਸ ਨਹੀਂ ਹੁੰਦੇ, ਔਖੇ ਨਹੀਂ ਹੁੰਦੇ ਵੀ।
ਤੇ ਮਿਲਦੇ ਹਾਂ ਕਿਸੇ ਹੋਰ ਵਲੌਗ ਵਿੱਚ ਤੇ ਸਤਿ ਸ਼੍ਰੀ ਅਕਾਲ।